Punjab ਦੇ ਵਿੱਚ ਜਾਂ ਦੇਸ਼ ਦੇ ਵਿੱਚ ਤੁਸੀਂ ਰੇਸ਼ਮੀ ਧਾਗਿਆਂ ਦੇ ਨਾਲ ਤਸਵੀਰਾਂ ਬਣਾਉਂਦੇ ਹੋਏ ਬਹੁਤ ਸੇ ਲੋਕਾਂ ਨੂੰ ਦੇਖਿਆ ਹੋਇਆ ਹੈ, ਪਰ Patiala ਦੇ ਇੱਕ needle man ਹੈ ਅਰੁਣ ਬਜਾਜ, ਉਹਨਾਂ ਨਾਲ ਤੁਹਾਨੂੰ ਮਿਲਵਾਉਂਦੇ ਹਾਂ ਅੱਜ। ਉਹਨਾਂ ਨੇ ਇੱਕ ਬੜੀ ਹੀ ਖੂਬਸੂਰਤ ਤਸਵੀਰ ਜਿਹੜੀ ਹੈਗੀ ਤਿਆਰ ਕੀਤੀ ਹੈ। ਉਹ ਤਸਵੀਰ ਵੀ ਨਹੀਂ ਲੱਗ ਰਹੀ, ਹੂਬਹੂ ਇੱਕ ਇਨਸਾਨ ਹੀ ਲੱਗ ਰਿਹਾ ਹੈ, ਜਿਨ੍ਹਾਂ ਨੂੰ ਲੋਕ ਅੱਜ ਕੱਲ੍ਹ ਬਹੁਤ ਜ਼ਿਆਦਾ ਪੂਜ ਰਹੇ ਨੇ, Guruji. ਅਰੁਣ ਬਜਾਜ ਜੀ ਨਾਲ ਗੱਲਬਾਤ ਕਰਦੇ ਹਾਂ। ਅਰੁਣ ਜੀ, ਪਹਿਲੇ ਤੇ ਬਹੁਤ ਬਹੁਤ ਸਵਾਗਤ ਹੈ। ਇੱਕ ਤਸਵੀਰ ਹੈ ਪਰ ਹੂਬਹੂ ਤਸਵੀਰ ਨਹੀਂ ਲੱਗ ਰਹੀ, ਪਰ ਇੱਕ ਪ੍ਰਤਿਮਾ ਦੇ ਤੌਰ ਤੇ ਇੱਕ ਸਾਹਮਣੇ ਤਸਵੀਰ ਦੀ ਬਜਾਏ ਇੱਕ ਇਨਸਾਨ ਹੀ ਲੱਗ ਰਿਹਾ ਹੈ। ਇਹ ਕਿਸ ਤਰ੍ਹਾਂ ਤਿਆਰ ਕੀਤੀ ਸਾਰੀ?
ਦੇਖੋ ਜੀ, ਇਹ ਤਾਂ ਮਾਲਕ ਦੀ ਮਰਜ਼ੀ ਹੈ, ਕਰਾਉਣ ਵਾਲੇ ਤਾਂ ਆਪ ਹੀ ਕਰਾ ਜਾਂਦੇ ਆ। ਇਸ ਨੂੰ ਬਣਾਉਣ ਵਾਸਤੇ ਮੈਨੂੰ 1.5 ਸਾਲ ਲੱਗ ਗਿਆ, ਕਿਉਂਕਿ ਜਦ ਮੈਂ ਬਣਾਉਣ ਲੱਗਿਆ ਸੀ ਇਹਦਾ ਸਾਈਜ਼ ਵੀ ਬਹੁਤ ਬੜਾ ਹੈ। ਇਹਦਾ ਸਾਈਜ਼ ਹੈ 4 ਫੀਟ ਬਾਏ 3 ਫੀਟ। ਮੇਰੀ ਸਭ ਤੋਂ ਬੜੀ ਜਿਹੜੀ ਤਸਵੀਰ ਬਣਾਈ ਹੈ, ਉਹ ਮੈंने ਕ੍ਰਿਸ਼ਨ ਜੀ ਦੀ ਬਣਾਈ ਹੋਈ ਹੈ, ਉਹ ਹੈਗੀ ਹੈ 6 ਫੀਟ ਬਾਏ 4 ਫੀਟ। ਉਸ ਤੋਂ ਬਾਅਦ ਸਭ ਤੋਂ ਬੜੀ ਤਸਵੀਰ ਹੈ, ਉਹ Guruji ਦੀ ਬਣੀ ਹੈ ਇਹ ਲਈ।
Guruji, ਤਸਵੀਰ ਤੇ ਬਣਾਈ ਹੈ, ਪਰ ਇਹ ਕਿਹੜੇ ਧਾਗੇ ਨਾਲ, ਰੇਸ਼ਮੀ ਧਾਗੇ ਨਾਲ ਅਕਸਰ ਬਣਾਈ ਜਾਂਦੀ ਹੈ ਕਿ ਕਿਹੜੇ ਕਿਹੜੇ ਚੀਜ਼ ਯੂਜ਼ ਕੀਤੀ ਗਈ ਹੈ?
ਇਹਦੇ ਵਿੱਚ ਧਾਗੇ ਜਿੰਨੇ ਵੀ ਹੈ, ਸਾਰੇ ਬਾਹਰ ਤੋਂ ਮੰਗਾਏ ਗਏ ਹੈ। ਲੋਕਲ ਧਾਗਾ ਕੋਈ ਨਹੀਂ ਹੈ, ਕਿਉਂਕਿ ਉਹਨਾਂ ਦੇ ਰੰਗ ਉਤਰ ਜਾਂਦੇ ਆ। ਆਪਣੇ ਜੋ ਇੰਡੀਆ ਦੇ ਧਾਗੇ ਨੇ, ਉਹਨਾਂ ਦੇ ਰੰਗ ਉਤਰ ਜਾਂਦੇ ਆ। ਜ਼ਿਆਦਾਤਰ ਇਹ ਧਾਗੇ ਜਿਹੜੇ ਹੈਗੇ ਆ, ਬਾਹਰ ਤੋਂ ਲਗਾਏ ਗਏ ਆ ਤੇ ਇਹਦੇ ਤੇ ਗੋਲਡ ਲਗਾਇਆ ਗਿਆ, ਓਰੀਜਨਲ ਗੋਲਡ ਲੱਗਿਆ ਹੋਇਆ ਇਸ ਨੂੰ। ਇਹਨੂੰ ਬੜੇ ਦਿਲ ਨਾਲ ਤੇ ਬੜੇ ਪਿਆਰ ਨਾਲ ਚੀਜ਼ ਬਣਾਈ ਹੋਈ ਹੈ।
Guruji ਦੀ ਤਸਵੀਰ ਹੈ, ਲੋਕ ਇਹਨਾਂ ਨੂੰ ਪੂਜਣ ਵੀ ਲੱਗ ਗਏ ਨੇ, ਤੇ ਤੁਹਾਡੇ ਮਨ 'ਚ ਕਿਸ ਤਰ੍ਹਾਂ ਖਿਆਲ ਆਇਆ ਜਾਂ ਕਿਸੇ ਨੇ ਤੁਹਾਨੂੰ ਭੇਜੀ ਕਿ ਹਾਂ ਵੀ ਸਾਨੂੰ ਇਹ ਚੀਜ਼ ਬਣਾ ਕੇ ਦਿਓ?
ਦੇਖੋ ਜੀ, ਇੱਦਾਂ ਹੈ, Guruji ਦਾ ਮੈਂ ਪਹਿਲਾਂ ਵੀ ਬਹੁਤ ਸਰੂਪ ਬਣਾਏ, ਬੜੇ ਲੋਕ ਪਸੰਦ ਕਰਦੇ ਆ, ਕਿਉਂਕਿ 2016 ਦੇ ਵਿੱਚ ਇੱਕ ਮੇਰੇ ਕੋਲੇ Guruji ਦਾ ਸਰੂਪ ਬਣਵਾਉਣ ਲਈ ਆਏ ਸੀ, ਵਕੀਲ ਸਾਹਿਬ ਸੀ ਉਹ ਚੰਡੀਗੜ੍ਹ ਤੋਂ। ਉਹਨਾਂ ਨੂੰ Guruji ਖਾਬ 'ਚ ਆਏ ਸੀ ਕਿ ਉਹਨਾਂ ਨੇ ਫੋਟੋ ਦੇਖੀ ਖਾਬ ਦੇ ਵਿੱਚ, ਕਹਿੰਦੇ Guruji ਫੋਟੋ ਬਹੁਤ ਸੋਹਣੀ ਬਣੀ ਹੋਈ ਹੈ, ਤੇ ਕਹਿੰਦੇ ਫੋਟੋ ਮੈਂ ਲੈਣਾ ਚਾਹੁੰਦਾ। Guruji ਕਹਿੰਦੇ ਲੱਭ ਲੈ, ਇਹ ਨਹੀਂ ਦੇਣੀ। ਉਹ ਕਹਿੰਦੇ ਜੀ ਮੈਂ ਕਿੱਥੋਂ ਲੱਭਾਂਗਾ ਕਿ ਕਿਹਨੇ ਧਾਗੇ ਨਾਲ ਬਣਾ, ਕਹਿੰਦੇ ਧਾਗੇ ਨਾਲ ਬਣੀ ਹੋਈ ਹੈ। ਤੇ ਉਹ ਕਹਿੰਦੇ ਉਸ ਟਾਈਮ ਮੇਰਾ ਹਜੇ ਕੰਮ ਵੀ ਸੀ ਇੰਨਾ ਇੰਨਾ ਹੈ ਨਹੀਂ ਸੀ, ਤੇ ਉਹਨਾਂ ਨੇ ਬਹੁਤ ਲੱਭਿਆ ਕਿ ਧਾਗੇ ਨਾਲ ਕੌਣ ਬੰਦਾ ਮਿਲੇਗਾ ਜਿਹੜਾ ਮੈਨੂੰ ਤਸਵੀਰ ਬਣਾ ਦੇ। ਮੇਰਾ ਫਿਰ 2016 ਦੇ ਵਿੱਚ ਟ੍ਰਿਬਿਊਨ ਅਖਬਾਰ ਦੇ ਵਿੱਚ ਆਇਆ, ਉਹਨਾਂ ਨੇ ਟ੍ਰਿਬਿਊਨ 'ਚ ਪੜ੍ਹਿਆ ਕਿ ਕੋਈ ਇੱਕ ਲੜਕਾ ਪਟਿਆਲੇ ਹੈ ਜਿਹੜਾ ਧਾਗੇ ਨਾਲ ਤਸਵੀਰਾਂ ਬਣਾਉਂਦਾ। ਉਹ ਜੀ ਮੇਰੇ ਕੋਲੇ ਉਰੇ ਪਹੁੰਚੇ, ਉਹਨਾਂ ਨੇ ਪਹੁੰਚ ਕੇ ਕਿਹਾ ਕਿ ਮੈਨੇ ਨਾ ਇੱਕ ਤਸਵੀਰ ਬਣਾਉਣੀ ਹੈ, ਸਾਡੇ Guruji ਹੈ। ਮੈਂ ਨਹੀਂ ਜਾਣਦਾ ਸੀ ਕਿਉਂਕਿ ਮੈਨੂੰ ਪਹਿਲਾਂ ਪਤਾ ਨਹੀਂ ਸੀ, ਤੇ ਉਹਨਾਂ ਨੇ ਕਿਹਾ ਜੀ ਤਸਵੀਰ ਬਣਾਉਣੀ ਹੈ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਬਣਾ ਦਾਂਗਾ। ਉਹ ਰਾਤ ਨੂੰ ਖਾਬ ਦੇ ਵਿੱਚ ਮੇਰੇ Guruji ਆ ਗਏ ਤੇ ਉਹ ਕਹਿੰਦੇ ਆਹ ਇੱਕ ਤਸਵੀਰ ਹੈ, ਇਹ ਕਿਸੇ ਪੇਂਟਰ ਨੇ ਬਣਾਈ ਹੈ, ਮੈਨੂੰ ਇਹ ਪਸੰਦ ਨਹੀਂ ਆਈ, ਕਿਉਂਕਿ ਮੈਂ ਤਾਂ ਕਦੇ ਇਹਨਾਂ ਨੂੰ ਦੇਖਿਆ ਵੀ ਨਹੀਂ ਸੀ ਪਹਿਲਾਂ, ਨਾ ਮੈਨੂੰ ਉਹਨਾਂ ਨੇ ਦਿਖਾਇਆ ਕਿ ਆਹ ਜਿਹੜੀ ਤਸਵੀਰ ਹੈ ਮੈਨੂੰ ਆਹ ਚਾਹੀਦੀ ਹੈ, ਆਹ ਬਣਾ ਕੇ ਦੇਈਂ। ਮੈਂ ਜੀ ਸਵੇਰੇ ਉੱਠ ਕੇ ਗੂਗਲ ਦੇ ਵਿੱਚ ਸਰਚ ਕਰਿਆ Guruji, ਉਹ ਫੋਟੋ ਤਸਵੀਰਾਂ ਆ ਗਈਆਂ। ਮੈंने ਇੱਕ ਤਸਵੀਰ ਚੱਕੀ, ਉਹੀ ਵਾਲੀ ਤਸਵੀਰ ਜੋ ਮੈਨੂੰ ਦਿਖਾਈ ਸੁਪਨੇ 'ਚ, ਉਹ ਮੈंने ਚੱਕੀ, ਉਹ ਮੈंने ਬਣਾਉਣੀ ਸ਼ੁਰੂ ਕਰਤੀ। ਉਹ ਵਕੀਲ ਸਾਹਿਬ ਨੇ ਮੈਨੂੰ 3 ਦਿਨ ਬਾਅਦ ਮੈਨੂੰ ਪਿਕਚਰ ਭੇਜੀ ਕਿ ਆਹ ਪਿਕਚਰ ਬਣਾਉਣੀ ਹੈ। ਮੈਂ ਕਿਹਾ ਜੀ ਮੈंने ਆਲਰੇਡੀ 3 ਦਿਨ ਤੋਂ ਸ਼ੁਰੂ ਕਰ ਰੱਖੀ ਹੈ। ਇਹ ਹੋਇਆ ਸੀ ਕਿ
ਮਤਲਬ ਕਿ ਸੁਪਨੇ 'ਚ ਆਇਆ ਤੇ ਸੁਪਨੇ ਦੇ ਵਿੱਚ ਤੁਸੀਂ ਫਿਰ ਇੱਕ ਤਸਵੀਰ ਜਿਹੜੀ ਹੈ ਤਿਆਰ ਕਰ ਦਿੱਤੀ।
ਜੀ, ਮੈਂ ਤਿਆਰ ਕਰਤੀ ਤੇ ਜਿਹੜੇ ਮੈਨੂੰ ਆਰਡਰ ਦੇਣ ਆਏ ਸੀ ਉਹ ਕਹਿੰਦੇ ਆਹ ਤਸਵੀਰ ਹੈ, ਉਹੀ ਤਸਵੀਰ ਸੇਮ ਮੈਂ ਬਣਾ ਰਿਹਾ ਸੀ।
ਕਿ ਇਸ ਦੇ ਵਿੱਚ ਕੀ ਕੀ ਯੂਜ਼ ਕੀਤਾ ਗਿਆ ਤਸਵੀਰ ਦੇ ਵਿੱਚ?
ਇਹਦੇ 'ਚ ਤਾਂ ਜੀ ਗੋਲਡ ਵੀ ਯੂਜ਼ ਹੋਇਆ, ਸੋਨੇ ਦਾ ਲੱਗਿਆ ਕੰਮ ਸਾਰਾ, ਤੇ ਜਿਹੜੇ ਥ੍ਰੈਡ ਵਰਕ ਯੂਜ਼ ਹੋਇਆ ਸਭ ਤੋਂ ਜ਼ਿਆਦਾ ਇਹਦੇ ਉੱਪਰ ਟਾਈਮ। ਜਦ ਮੈਂ ਫੇਸ ਕੋਲ ਆਇਆ ਸੀ, ਮੇਰੇ ਤਾਂ ਹੱਥ ਕੰਬਣੇ ਸ਼ੁਰੂ ਹੋ ਗਏ ਸੀ, ਕਿਉਂਕਿ ਟਾਈਮ ਲੱਗਦਾ। ਜਦ ਆਪਾਂ ਮੈਂ ਪੈਰਾਂ ਦੇ ਚਰਨਾਂ ਤੋਂ ਸ਼ੁਰੂ ਕਰਦਾ, ਮੈਂ ਅੱਜ ਤੱਕ ਕਦੀ ਵੀ ਚੀਜ਼ ਉੱਪਰ ਤੋਂ ਨਹੀਂ ਸ਼ੁਰੂ ਕਰੀ। ਜਿੰਨੀਆਂ ਵੀ ਮੈंने ਤਸਵੀਰਾਂ ਬਣਾਈਆਂ, ਗੁਰੂ ਨਾਨਕ ਦੇਵ ਜੀ ਦੀ ਬਣਾਈ ਹੈ, ਬਾਬਾ ਦੀਪ ਸਿੰਘ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ, ਕ੍ਰਿਸ਼ਨ ਜੀ ਦੀ, ਸਭ ਪੈਰਾਂ ਦੇ ਨੋਕ ਤੋਂ ਸ਼ੁਰੂ ਹੁੰਦੀ ਹੈ, ਨੋਹ ਤੋਂ ਸ਼ੁਰੂ ਹੁੰਦੀ ਹੈ ਤੇ ਫਿਰ ਉੱਪਰ ਫੇਸ ਤੱਕ ਜਾਂਦਾ। ਜਦ ਫੇਸ ਤੇ ਪਹੁੰਚਦੇ ਆ, ਫਿਰ ਪਤਾ ਨਹੀਂ ਕਿਆ ਹੁੰਦਾ, ਸਰੀਰ ਨਾ ਵਾਈਬ੍ਰੇਟ ਹੋਣ ਲੱਗ ਜਾਂਦਾ ਬਹੁਤ ਜ਼ਿਆਦਾ। ਇਹ ਹੁੰਦਾ ਕਿ ਇੰਨੀ ਮਿਹਨਤ ਕਰੀ ਹੋਈ ਹੈ ਕਿ ਇਹਨੂੰ ਕੁਝ ਹੋ ਤਾਂ ਨਹੀਂ ਜਾਏਗਾ। ਫਿਰ ਉਹ ਪਤਾ ਨਹੀਂ ਪਰਮਾਤਮਾ ਕਦ ਉਹ ਟਾਈਮ ਲਿਆਂਦਾ। ਮੈਂ 1.5 ਮਹੀਨੇ ਬਾਅਦ ਫਿਰ ਇਹ ਮੈंने ਫੋਟੋ ਕਰੀ। ਮੇਰੇ ਘਰੇ ਸੁਖਮਨੀ ਸਾਹਿਬ ਦਾ ਘਰ ਦਾ ਪਾਠ ਸੀ, ਘਰ ਦੇ ਮੈਨੂੰ ਬਾਰ-ਬਾਰ ਬੁਲਾ ਰਹੇ ਸੀ। ਉਸ ਦਿਨ ਇਹ ਮੇਰਾ ਫੇਸ ਪੂਰਾ ਹੋਇਆ ਜਿਸ ਦਿਨ ਮੇਰੇ ਘਰੇ ਸੁਖਮਨੀ ਸਾਹਿਬ ਦਾ ਪਾਠ ਸੀ।
ਇਹਦੇ ਵਿੱਚ ਗੋਲਡਨ ਕਲਰ ਦਾ ਵੀ ਦਿਖਾ ਰਹੇ ਹੋ ਗੋਲਡ, ਇਸ ਨੂੰ ਫਿਰ ਗੋਲਡਨ ਜਿਹੜੇ ਓਰੀਜਨਲ ਗੋਲਡ ਹੈ ਜਾਂ ਕਿਸ ਤਰ੍ਹਾਂ ਹੈ?
ਇਹ ਓਰੀਜਨਲ ਗੋਲਡ ਹੈ ਜੀ। ਇਹ ਇਹਦੇ ਵਾਸਤੇ ਮੈंने ਓਰੀਜਨਲ ਗੋਲਡ ਦੀ ਤਾਰ ਲੈ ਕੇ ਆਇਆ, ਮੰਗਾਈ ਹੈ ਬਾਹਰ ਤੋਂ ਹੀ, ਹੈਦਰਾਬਾਦ ਤੋਂ। ਉਹ ਸਾਰੀ ਓਰੀਜਨਲ ਗੋਲਡ ਦੀ ਤਾਰ ਲੱਗੀ ਹੋਈ ਹੈ।
ਇਹ ਇਸ ਦੇ ਵਿੱਚ ਜਦੋਂ ਬਣਾਉਣ ਦਾ ਇਹਦੇ ਵਿੱਚ ਅੱਖਾਂ ਵੀ ਦਰਦ ਕਰਨ ਲੱਗ ਜਾਂਦੀਆਂ ਤੇ ਕਾਫੀ ਸਮਾਂ ਵੀ ਲੱਗਦਾ ਹੈ ਤੇ ਉਹ ਪਰੇਸ਼ਾਨੀ ਆਉਂਦੀ ਹੋਏਗੀ।
ਦੇਖੋ ਜੀ, ਜਦ ਪਰਮਾਤਮਾ ਕੋਈ ਰੰਗ ਦਿੰਦਾ ਹੁੰਦਾ ਨਾ, ਜਦ ਉਸ ਨੂੰ ਜਨੂਨ ਆ ਜਾਂਦਾ ਕਿ ਮੰਨੇ ਆਹ ਚੀਜ਼ ਕਰਨੀ ਹੈ, ਫਿਰ ਪਰਮਾਤਮਾ ਆਪਣੇ ਆਪ ਹੀ ਕਹਿੰਦਾ ਹੁੰਦਾ ਕਿ ਕਰ। ਉਹ ਉਹਨਾਂ ਨੇ ਸਿਰਫ ਤੁਹਾਨੂੰ ਰਾਹ ਦਿਖਾਣਾ, ਚੱਲਣਾ ਤਾਂ ਤੁਸੀਂ ਹੈਗਾ। ਹੁਣ ਤੁਸੀਂ ਉਹਦੇ ਉੱਪਰ ਚੱਲੋ ਨਾ ਚੱਲੋ ਕਿ ਕੱਲ ਮੈਂ ਇਸ ਨੂੰ ਵੇਚਾਂਗਾ, ਕੱਲ ਨਹੀਂ ਵਿਕੇਗੀ, ਐਦਾਂ ਕੁਝ ਨਹੀਂ ਹੁੰਦਾ। ਜਿਹੜਾ ਜਨੂਨੀ ਹੁੰਦੇ ਆ, ਜਿਨ੍ਹਾਂ ਨੇ ਕਰਨਾ ਹੁੰਦਾ, ਉਹ ਬਣਾਉਣਾ ਜਾਣਦੇ ਆ। ਬਾਕੀ ਪਰਮਾਤਮਾ ਨੇ ਜਿਹਦੇ ਘਰ ਜਾਣਾ, ਉਹਦੇ ਘਰ ਆਪਣੇ ਆਪ ਚਲੇ ਜਾਣਾ।
ਕਿਹਾ ਕਿ Guruji ਸੁਪਨੇ 'ਚ ਆਏ ਤੇ ਤਸਵੀਰ ਤਿਆਰ ਕੀਤੀ। ਰਾਧਾ ਕ੍ਰਿਸ਼ਨ ਜੀ ਦੀ ਏਡੀ ਵੱਡੀ ਤਸਵੀਰ ਸਭ ਪਿੱਛੇ ਹੈ, ਗੁਰੂ ਨਾਨਕ ਦੇਵ ਜੀ ਦੀ ਬਣਾਈ ਤਸਵੀਰ ਹੈ, ਤੇ ਉਹ ਵੀ ਫਿਰ ਇਸੇ ਤਰ੍ਹਾਂ ਹੀ ਹੋਇਆ।
ਹਾਂਜੀ, ਸਭ ਇਮੈਜੀਨੇਸ਼ਨ ਹੈ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਮੈਨੂੰ ਰਾਹ ਦਿਖਾਇਆ। ਸਭ ਤੋਂ ਪਹਿਲਾਂ ਜਿਹੜੀ ਮੈंने ਤਸਵੀਰ ਬਣਾਈ ਸੀ, ਉਹ ਮੈंने ਗੁਰੂ ਨਾਨਕ ਦੇਵ ਜੀ ਦੀ ਬਣਾਈ ਸੀ, ਕਿਉਂਕਿ ਮੈਨੂੰ ਖਾਬ ਦੇ ਵਿੱਚ ਮੈਂ ਗੁਰੂ ਨਾਨਕ ਦੇਵ ਜੀ ਦਾ ਸਰੂਪ ਬਣਾ ਰਿਹਾ ਸੀ ਤੇ ਮੈਂ ਜਦ ਉੱਠਿਆ, ਮੈਂ ਕਿਹਾ ਯਾਰ ਇਹ ਤਸਵੀਰ ਬਣ ਸਕਦੀ ਹੈ? ਧਾਗੇ ਨਾਲ ਤਾਂ ਸੂਟ ਤੇ ਐਮਬ੍ਰੋਇਡਰੀ ਹੁੰਦੀ ਹੈ, ਜੈਕਟਾਂ ਤੇ ਐਮਬ੍ਰੋਇਡਰੀ ਹੁੰਦੀ ਹੈ, ਅਚਕਨ ਤੇ ਹੁੰਦੀ ਹੈ, ਤੇ ਇਹਦੇ ਨਾਲ ਤਸਵੀਰਾਂ ਕਿਵੇਂ ਬਣ ਸਕਦੀਆਂ? ਫਿਰ ਮੈंने ਪਹਿਲੀ ਵਾਰ ਜਿਹੜੀ ਤਸਵੀਰ ਬਣਾਈ ਸੀ, ਉਹ ਮੈंने ਗੁਰੂ ਨਾਨਕ ਦੇਵ ਜੀ ਦੀ ਤਸਵੀਰ ਬਣਾਈ ਸੀ, ਕਿਉਂਕਿ ਉਹਨਾਂ ਨੇ ਮੈਨੂੰ ਰਾਹ ਦਿਖਾਇਆ ਸੀ। ਅੱਜ ਆਪਾਂ ਉਸੇ ਰਾਹ 'ਚ ਚੱਲ ਰਹੇ ਹਾਂ ਜੀ।
ਅਰੁਣ ਜੀ, ਤੁਹਾਨੂੰ ਅਵਾਰਡ ਵੀ ਬਹੁਤ ਮਿਲ ਚੁੱਕੇ, ਰਾਸ਼ਟਰਪਤੀ ਅਵਾਰਡ ਵੀ ਮਿਲ ਚੁੱਕਿਆ ਤੇ ਹੋਰ ਵੀ ਅਵਾਰਡ ਮਿਲੇ ਨੇ। ਉਹਨਾਂ ਦਾ ਫਿਰ ਕਿਸ ਤਰ੍ਹਾਂ ਉਸ ਤੋਂ ਕੋਈ ਨੌਕਰੀ ਵਗੈਰਾ ਵੀ ਕੋਈ ਮਿਲੀ ਜਾਂ ਕੁਛ ਹੈ?
ਨਹੀਂ ਜੀ ਨਹੀਂ, ਕੋਈ ਨਹੀਂ ਹੈਲਪ ਹੁੰਦੀ। ਸਰਕਾਰ ਵੱਲੋਂ ਤਾਂ ਅੱਜ ਤੱਕ ਕਦੀ ਕੋਈ ਮਦਦ ਨਹੀਂ ਹੋਈ। ਮਿਲੇ ਤਾਂ ਮੈਨੂੰ ਪ੍ਰਾਈਮ ਮਿਨਿਸਟਰ ਸਾਹਿਬ ਵੀ ਹੈ, ਪ੍ਰੈਜ਼ੀਡੈਂਟ ਸਾਹਿਬ ਵੀ ਹੈ, ਪਰ ਅੱਜ ਤੱਕ ਸੀਐਮ ਸਾਹਿਬ ਨਹੀਂ ਮਿਲੇ ਆਪਣੇ ਪੰਜਾਬ ਦੇ, ਕਿਉਂਕਿ ਨਾ ਮੇਰੇ ਕੋਲ ਸਟੇਟ ਅਵਾਰਡ ਹੈ।
ਨਹੀਂ, ਉਹਨਾਂ ਤੱਕ ਤੁਸੀਂ ਪਹੁੰਚਣ ਦੀ ਕੋਸ਼ਿਸ਼ ਕੀਤੀ ਕਿਉਂ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਚੀਜ਼ ਕੋਈ ਗਿਫਟ ਜਾਂ ਕਰਨ ਦੀ ਕੋਸ਼ਿਸ਼?
ਬਹੁਤ ਬਹੁਤ ਕੋਸ਼ਿਸ਼ ਕਰੀ ਹੈ, ਬਹੁਤ ਬੜੀ ਕੋਸ਼ਿਸ਼ ਕਰੀ ਹੈ, ਮੈਂ ਅੱਜ ਤੱਕ ਮਿਲ ਹੀ ਨਹੀਂ ਪਾਇਆ ਭਗਵੰਤ ਮਾਨ ਸਾਹਿਬ ਨੂੰ। ਮੈਂ ਕਹਿੰਦਾ ਨਰਿੰਦਰ ਮੋਦੀ ਜੀ ਨੂੰ ਮਿਲਣਾ ਆਸਾਨ ਹੈ, ਰਾਸ਼ਟਰਪਤੀ ਜੀ ਨੂੰ ਮਿਲਣਾ ਆਸਾਨ ਹੈ, ਉਰੇ ਮਿਲਣਾ ਔਖਾ ਹੈ।
ਤੇ ਹੋਰ ਜਿਹੜੇ ਇੱਕ ਵਾਰ ਤੁਸੀਂ ਅਵਾਰਡ ਵੀ ਵਾਪਸ ਦੇਣ ਚਲੇ ਗਏ ਸੀ ਕਿਸਾਨਾਂ ਦੇ ਕਰਕੇ, ਤੇ ਉਹ ਫਿਰ ਤੁਸੀਂ ਅਵਾਰਡ ਵਾਪਸ ਕੀਤਾ ਜਾਂ ਆਪਣੇ ਕੋਲ ਰੱਖਿਆ?
ਮੈਨੂੰ ਉਹਨਾਂ ਨੇ ਅੰਦਰ ਹੀ ਨਹੀਂ ਆਣ ਦਿੱਤਾ। ਜਦ ਮੈਂ ਉਹਨਾਂ ਨੂੰ ਅਵਾਰਡ ਵਾਪਸ ਕਰਨ ਗਿਆ ਕਿਸਾਨਾਂ ਕਰਕੇ, ਤਾਂ ਮੈਨੂੰ ਰਾਸ਼ਟਰਪਤੀ ਭਵਨ ਨੇ ਅੰਦਰ ਨਹੀਂ ਆਣ ਦਿੱਤਾ। ਉਹ ਕਹਿੰਦੇ ਨਹੀਂ, ਜੋ ਤੁਹਾਨੂੰ ਅਵਾਰਡ ਮਿਲਿਆ ਅਸੀਂ ਵਾਪਸ ਨਹੀਂ ਲੈ ਸਕਦੇ। ਉਹਨਾਂ ਨੇ ਮੇਰੇ ਤੋਂ ਵਾਪਸ ਨਹੀਂ ਲਿਆ।
ਹੁਣ ਅੱਗੇ ਕਿਸ ਤਰ੍ਹਾਂ ਦੀ ਹੁਣ ਕੋਈ ਨਵੀਂ ਚੀਜ਼ ਇਸ ਤੋਂ ਇਲਾਵਾ ਹੋਰ ਕੋਈ ਚੀਜ਼ ਬਣਾਉਣ ਦੀ ਤਿਆਰੀ?
ਮੈਂ ਦਰਬਾਰ ਸਾਹਿਬ ਦੀ ਪਿਕਚਰ ਬਣਾ ਰਿਹਾ ਜੀ, ਬਹੁਤ ਬੜੀ। ਉਹ ਇਸ ਤੋਂ ਵੀ ਬੜੀ ਹੈ, ਉਹ ਕ੍ਰਿਸ਼ਨ ਜੀ ਤੋਂ ਵੀ ਬੜੀ ਹੈ। ਉਹਦੇ ਵਿੱਚ ਵੀ ਗੋਲਡ ਲੱਗ ਰਿਹਾ ਸਾਰਾ।
ਉਹ ਮੇਰੀ ਅੱਜ ਤੱਕ ਦੀ ਸਭ ਤੋਂ ਉੱਪਰ ਦੀ ਟੌਪ ਦੀ ਪਿਕਚਰ ਹੋਏਗੀ, ਨਾ ਤਾਂ ਉੱਪਰ ਬਣਨੀ ਹੈ ਨਾ ਕਦੀ ਹੋਰ ਦੁਬਾਰਾ ਬਣਾਏਗੀ, ਇੱਕੋ ਇੱਕ ਪਿਕਚਰ ਬਣੇਗੀ। ਉਹ ਮੇਰੀ ਸ਼ੁਰੂ ਹੋ ਚੁੱਕੀ ਹੈ 6 ਮਹੀਨੇ ਤੋਂ, ਹਜੇ ਮੈਨੂੰ 6 ਮਹੀਨੇ ਤੋਂ ਉੱਪਰ ਹੋਰ ਲੱਗਣਗੇ ਉਸਨੂੰ, ਘੱਟੋ ਘੱਟ 1.5 ਸਾਲ ਤੋਂ ਵੀ ਜ਼ਿਆਦਾ ਚੱਲੇਗਾ, ਉਹ ਬਣੇਗੀ ਫਿਰ ਪਤਾ ਲੱਗੇਗਾ ਉਹ ਕਿਆ ਚੀਜ਼ ਬਣ ਰਹੀ ਹੈ।
ਕਾਫੀ ਸਮਾਂ ਹੋ ਗਿਆ ਹੈ, ਰਾਧਾ ਕ੍ਰਿਸ਼ਨ ਜੀ ਦੀ ਤਸਵੀਰ ਪਿੱਛੇ ਲੱਗੀ ਹੋਈ ਨਜ਼ਰ ਆ ਰਹੀ ਹੈ। ਹੁਣ ਤੁਸੀਂ ਇੱਕ ਨਵੀਂ ਤਸਵੀਰ ਜਿਹੜੀ ਹੈ ਬਣਾ ਦਿੱਤੀ ਹੈ ਗੁਰੂ ਜੀ ਦੀ, ਇਹ ਕੋਈ ਸੇਲ ਵਗੈਰਾ ਕਰੋਗੇ ਇਸ ਨੂੰ?
ਹਾਂਜੀ, ਹੁਣ ਤਾਂ ਮੇਰਾ ਮਨ ਹੈਗਾ ਜੀ ਕਿ ਇਹਨੂੰ ਸੇਲ ਕਰ ਦਈਏ, ਕਿਉਂਕਿ ਪਹਿਲਾਂ ਮਨ ਨਹੀਂ ਸੀ ਕਿ ਸੇਲ ਕਰਾਂਗਾ, ਪਰ ਹੁਣ ਬੜੇ ਲੋਕਾਂ ਦੇ ਫੋਨ ਆ ਰਹੇ ਆ, ਬਹੁਤ ਕਾਲਸ ਆ ਰਹੀਆਂ, ਹੁਣ ਇਸ ਨੂੰ ਮੈंने ਸੇਲ ਕਰ ਦੇਣੀ ਹੈ ਜੀ, ਕਿਉਂਕਿ ਮੇਰਾ ਮਨ ਬਣ ਗਿਆ। ਕਿਉਂਕਿ ਦੇਖੋ ਜਦ ਗੁਰੂ ਜੀ ਹੁਣ ਇਹਨਾਂ ਨੇ ਕਿਹਦੇ ਘਰ ਜਾਣਾ ਇਹਨਾਂ ਨੂੰ ਪਤਾ, ਜਦ ਚਾਹਣਗੇ ਤਾਂ ਆਪਣੇ ਆਪ ਸਭ ਕੁਝ ਹੋ ਜਾਏਗਾ। ਹੁਣ ਮੈंने ਕਿੰਨੀਆਂ ਪਿਕਚਰਸ ਬਣਾਈਆਂ ਗੁਰੂ ਜੀ ਦੀਆਂ, ਮੈंने ਸਭ ਤੋਂ ਬੜੀ ਪਿਕਚਰ ਪਹਿਲੀ ਵਾਰ ਬਣਾਈ ਹੈ। ਜਦ ਕਿਸੇ ਦੇ ਜਿਨ੍ਹਾਂ ਕੋਲ ਜਾਣਾ ਹੋਏਗਾ ਇਹਨਾਂ ਨੇ ਆਪਣੇ ਆਪ ਪਹੁੰਚ ਜਾਣਾ।
ਜਿਹੜੇ ਇਹਦੇ ਧਾਗੇ ਵਗੈਰਾ ਨੇ ਜਾਂ ਨੀਡਲਸ ਨੇ, ਉਹ ਕੋਸਟਲੀ ਹੁੰਦੀ ਹੋਣਗੀ?
ਹਾਂਜੀ, ਨੈਚੁਰਲੀ ਹੈ, ਰੀਲਾਂ ਦੇ ਉੱਪਰ ਟਾਈਮ ਲੱਗਦਾ, ਪੈਸਾ ਲੱਗਦਾ ਇਹਦੇ ਉੱਪਰ। ਮੇਰਾ ਘੱਟੋ ਘੱਟ ਮੇਰਾ ਹੀ 2 ਲੱਖ ਤੋਂ ਉੱਪਰ ਦਾ ਖਰਚਾ ਮੇਰਾ ਹੀ ਆਇਆ ਹੋਇਆ ਇਹਦੇ ਉੱਪਰ, ਤੇ ਉੱਪਰ ਮੈਂ 1.5 ਸਾਲ ਲਗਾਇਆ, ਤੇ 1.5 ਸਾਲ ਦੇ ਵਿੱਚ ਟਾਈਮਿੰਗ ਵੀ ਲੱਗਦੀ ਹੈ। ਇਹ ਨਾਲੇ ਵਾਸ਼ੇਬਲ ਹੈ, ਖਰਾਬ ਨਹੀਂ ਹੁੰਦਾ, ਜਿਵੇਂ ਮਰਜ਼ੀ ਇਹਨੂੰ ਵਾਸ਼ਿੰਗ ਮਸ਼ੀਨ 'ਚ ਵਾਸ਼ ਕਰਕੇ ਇਹਨੂੰ ਪ੍ਰੈਸ ਕਰਕੇ ਫਿਰ ਸੁੱਕਣੇ ਪਾ ਦਿਓ, ਕੁਛ ਨਹੀਂ ਹੁੰਦਾ ਇਹਨੂੰ, ਇਹ ਲਾਈਫ ਟਾਈਮ ਵਾਸਤੇ ਹੈ।
ਜਿਸ ਤਰ੍ਹਾਂ ਕਿ ਇਹ ਤੁਸੀਂ ਬਣਾ ਰਹੇ ਹੋ, ਹੋਰ ਵੀ ਤਸਵੀਰਾਂ ਤੁਹਾਡੀਆਂ ਵਿਕ ਰਹੀਆਂ, ਕੋਈ ਪ੍ਰੋਫਿਟ ਵਗੈਰਾ ਵੀ ਹੁੰਦਾ ਹੈ?
ਦੇਖੋ ਜੀ, ਮਿਹਨਤ ਬਹੁਤ ਹੈ ਇਹਨਾਂ ਦੇ ਅੰਦਰ, ਆਪਣੇ ਇੰਡੀਆ ਦੇ ਅੰਦਰ ਤਾਂ ਉਹਦੇ ਪ੍ਰੋਫਿਟ ਤਾਂ ਭੁੱਲ ਜਾਓ, ਉਰੇ ਤਾਂ ਇਹ ਹੈ ਕਿ ਅਗਰ ਆਪਣਾ ਖਰਚਾ ਨਿਕਲ ਜੇ ਇਹੀ ਬਹੁਤ ਹੈ। ਪਰ ਇਹ ਹੈ ਕਿ ਪਰਮਾਤਮਾ ਨੇ ਇੱਕ ਗੁਣ ਦੇ ਰੱਖਿਆ, ਉਹ ਗੁਣ ਦੇ ਉੱਪਰ ਆਪਾਂ ਮਿਹਨਤ ਕਰ ਰਹੇ ਹਾਂ। ਹੁਣ ਇਹ ਤਾਂ ਸਰਕਾਰਾਂ ਨੂੰ ਚਾਹੀਦਾ, ਮੈਂ ਤਾਂ ਸਰਕਾਰਾਂ ਨੂੰ ਹਰ ਵਾਰ ਕਹਿੰਦਾ ਸੀ ਕਿ ਮੈਂ ਇਹਨੂੰ ਸਿਖਾਉਣਾ ਚਾਹੁੰਦਾ, ਅੱਗੇ ਮੈਂ ਸਿਖਾਉਣਾ ਚਾਹੁੰਦਾ, ਕਿਉਂਕਿ ਮੇਰੇ ਕੋਲ ਮੇਰਾ ਸ਼ਾਗਿਰਦ ਵੀ ਹੈਗਾ, ਉਹ ਵੀ ਸਿੱਖਦਾ, ਤੇ ਮੈਂ ਚਾਹੁੰਦਾ ਕਿ ਹੋਰ ਵੀ ਲੋਕ ਸਿੱਖਣ ਤੇ ਇਸ ਨੂੰ ਅੱਗੇ ਹੋਰ ਲੈ ਕੇ ਜਾਣ। ਮੈਨੂੰ ਇੰਸਟੀਚਿਊਟ ਦੀ ਜਗ੍ਹਾ ਦਿੱਤੀ ਜਾਵੇ ਤੇ ਅੱਗੇ ਮਦਦ ਹੋ ਪਾਵੇ, ਇਸ ਕਰਕੇ ਮੈਂ ਤੇ ਮਿਹਨਤ ਕਰ ਰਿਹਾ ਕਿ ਮੈਂ ਅੱਗੇ ਹੋਰਾਂ ਨੂੰ ਵੀ ਸਿਖਾ ਦਾਂ ਕਿ ਮੇਰੇ ਨਾਲ ਹੀ ਆਰਟ ਖਤਮ ਨਾ ਹੋ ਜਾਏ।
ਹੁਣ ਜਿਹੜੀ ਹਰਿਮੰਦਰ ਸਾਹਿਬ ਦੀ ਤੁਸੀਂ ਤਸਵੀਰ ਕਹਿ ਰਹੇ ਹੋ, ਕਿੰਨੀ ਦੇਰ 'ਚ ਸ਼ੁਰੂ ਕਰੋਗੇ ਤੇ ਕਿੰਨੀ ਦੇਰ 'ਚ ਕੰਪਲੀਟ ਕਰੋਗੇ?
ਦੇਖੋ ਜੀ, ਮੈਂ ਸ਼ੁਰੂ ਹੋਏ ਨੂੰ ਤਾਂ ਮੈਨੂੰ 6 ਮਹੀਨੇ ਹੋ ਗਏ, 6 ਮਹੀਨੇ ਹੋਰ ਲੱਗਣੇ ਆ ਉਸਨੂੰ। 6 ਮਹੀਨੇ ਤੋਂ ਬਾਅਦ ਅੱਜ, ਕਿਉਂਕਿ ਉਸ 'ਤੇ ਖਰਚਾ 3 ਤੋਂ ਉੱਪਰ ਹੈ ਉਹਦਾ, ਕਿਉਂਕਿ ਉਹ ਸਾਰਾ ਗੋਲਡ ਦਾ, ਜਿਹੜਾ ਦੇ ਵਿੱਚ ਜਿੰਨਾ ਵੀ ਗੋਲਡ, ਕਿਉਂਕਿ ਦਰਬਾਰ ਸਾਹਿਬ ਦੇ ਵਿੱਚ ਗੋਲਡ ਬਹੁਤ ਲੱਗਿਆ ਹੋਇਆ, ਉਹ ਵੀ ਲੱਗਿਆ ਹੋਇਆ ਆਪਣੇ ਦਰਬਾਰ ਸਾਹਿਬ 'ਚ ਗੋਲਡ ਬਹੁਤ, ਪਰ ਜਿਹੜੀ ਮੇਰੀ ਪਿਕਚਰ ਬਣ ਰਹੀ ਹੈ ਉਹ ਘੱਟੋ ਘੱਟ ਉਹਦੇ ਵਿੱਚ 3 ਫੁੱਟ ਦੇ ਦਰਬਾਰ ਸਾਹਿਬ ਹੈ। ਉਹ 3 ਫੁੱਟ ਦੇ ਦਰਬਾਰ ਸਾਹਿਬ ਦੇ ਵਿੱਚ ਗੋਲਡ ਜਿਹੜਾ ਲੱਗਣਾ ਉਹਦੇ ਵਾਸਤੇ ਮੈਂ ਕੁਝ ਪੈਸਾ ਇਕੱਠਾ ਕਰਨਾ, ਕੁਝ ਮੈंने ਕਰਕੇ ਕੁਝ ਇਹਦੇ 'ਚ ਲੱਗਿਆ, ਕੁਝ ਉਹਦੇ 'ਚ ਲੱਗੇਗਾ, ਬਾਕੀ ਜਿਹੜੀ ਹੋਰ ਰੀਲਾਂ ਆਉਣਗੀਆਂ ਉਹ ਵੀ ਯੂਜ਼ ਹੋਣਗੀਆਂ, ਉਹ 'ਚ ਬਹੁਤ ਜ਼ਿਆਦਾ ਗੋਲਡ ਲੱਗੇਗਾ।
ਸੋ ਇਹ ਸਨ needle man ਅਰੁਣ ਬਜਾਜ, ਇਹਨਾਂ ਨੇ ਗੁਰੂ ਜੀ ਦੀ ਤਸਵੀਰ ਬਣਾਈ ਇੱਕ ਗੋਲਡਨ ਧਾਗੇ ਦੇ ਨਾਲ, ਜਿਹੜਾ ਕਿ ਬਾਹਰੋਂ ਤੇ ਮੰਗਵਾ ਕੇ ਇਹਨਾਂ ਨੂੰ ਯੂਜ਼ ਕਰਦੇ ਨੇ। ਹੋਰ ਵੀ ਇਹਨਾਂ ਨੇ ਤਸਵੀਰਾਂ ਬਣਾ ਰੱਖੀਆਂ, ਪਿੱਛੇ ਰਾਧਾ ਕ੍ਰਿਸ਼ਨ ਜੀ ਦੀ ਜਿਹੜੀ ਤਸਵੀਰ ਆ ਉਹ ਵੀ ਬਣਾਈ ਹੋਈ ਹੈ। ਤੇ ਇਹਨਾਂ ਨੇ ਜਿਹੜਾ ਹੈਗਾ ਇੱਕ ਕਲਾ ਹੈ ਜਿਹੜੀ ਉਹ ਬਣਾ ਰਹੇ ਨੇ, ਤੇ ਲੋਕ ਹੁਣ ਜਿਹੜੀ ਇਹ ਗੁਰੂ ਜੀ ਦੀ ਤਸਵੀਰ ਆ ਉਹ ਕਹਿ ਰਹੇ ਨੇ ਕਿ ਅਸੀਂ ਹੁਣ ਸੇਲ ਕਰਾਂਗੇ, ਕਿਉਂਕਿ ਲੋਕਾਂ ਦੀ ਸ਼ਰਧਾ ਇਹਨਾਂ ਦੇ ਵਿੱਚ ਬਹੁਤ ਹੈ। Patiala ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।